ਹੈਗੀ ਜੀ, ਜਿਹੜਾ ਸਾਡਾ ਮਸਲਾ ਕਈ ਦਿਨ ਤੋਂ ਅੜਿਆ ਸੀ, ਇਹ ਸਾਡੇ ਵੀਰਾਂ ਨੇ, ਦੋਨੇ ਕਮੇਟੀਆਂ ਨੇ ਸਾਡੇ ਝਗੜੇ ਦੇ ਵਿੱਚ ਆਣ ਕੇ ਦਖਲ ਦਿੱਤਾ ਤੇ ਇਹਨੂੰ ਨੇਪਰੇ ਚਾੜ੍ਹਿਆ। DSP ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ, ਤਹਿਸੀਲਦਾਰ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ, SHO ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ। ਅਸੀਂ ਬੜੇ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚੰਨੀ ਸਾਹਿਬ ਤੁਹਾਡੇ। ਤੇ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਡਿਸਟ੍ਰਿਕਟ ਪ੍ਰਧਾਨ ਚਰਨਜੀਤ ਚੰਨੀ ਜੀ ਨੂੰ ਵੀ ਉਹ ਵੀ ਆਪਣੇ ਵਿਚਾਰ ਸਾਂਝੇ ਕਰਨ।
ਸਾਰੇ ਸਾਥੀਆਂ ਨੂੰ ਕ੍ਰਾਂਤੀਕਾਰੀ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੂ ਮਖੀਰਾ। ਸਤਿਗੁਰ ਰਵਿਦਾਸ ਜੀ ਮਹਾਰਾਜ ਜੀ ਦੇ ਬੋਲਾਂ ਨੂੰ ਪੂਰਨੇ ਕਰਦੇ ਹੋਏ ਅੱਜ ਸਾਂਝੀਵਾਲਤਾ ਦਾ ਆਪਾਂ ਸੰਦੇਸ਼ ਇਸ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਸਾਡੇ ਨੋਬਲਪ੍ਰੀਤ ਸਿੰਘ ਭਾਜੀ ਜਿਹੜੇ ਨੇ, ਬਿੰਦਰ ਸਰੋਆ ਜੀ, ਇੰਦਰਜੀਤ ਕਾਲਰਾ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇੱਕ ਸਾਂਝੀ ਕਮੇਟੀ, ਆਪਾਂ ਕਹਿ ਸਕਦੇ ਹਾਂ ਸਾਡੇ ਸਤਿਗੁਰ ਰਵਿਦਾਸ ਜੀ ਮਹਾਰਾਜ, ਗੁਰੂ ਨਾਨਕ ਦੇਵ ਜੀ ਮਹਾਰਾਜ, ਸਾਨੂੰ ਸਾਰੇ ਸਾਡੇ ਗੁਰੂ ਸਾਹਿਬਾਨ, ਰਹਿਬਰ ਸਾਡੇ ਇੱਕ ਹੀ ਨੇ, ਜਿਨ੍ਹਾਂ ਨੇ ਮਾਨਵਤਾ ਦਾ ਸੰਦੇਸ਼ ਦਿੱਤਾ ਆ। ਤੇ ਆਪਾਂ ਸਾਰੇ ਹੀ ਅੱਜ ਸਾਥੀਆਂ ਨੇ ਰਲ ਮਿਲ ਕੇ ਇੱਕ ਸਾਂਝੀ ਕਮੇਟੀ ਗਠਿਤ ਕਰਤੀ ਆ, ਜਿਹਦੇ ਤਹਿਤ ਇਹ ਸਾਰੇ ਹੀ ਸਾਰੇ ਵੀਰ ਗੁਰੂ ਰਵਿਦਾਸ ਜੀ ਮਹਾਰਾਜ, ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਾਣੀ ਨੂੰ ਸਰਵਣ ਕਰਨਗੇ, ਉਹਨਾਂ ਦੀ ਦਿੱਤੀ ਹੋਈ ਮਰਿਆਦਾ ਦੇ ਅੰਦਰ ਰਹਿ ਕੇ ਗੁਰੂ ਘਰ ਦੀ ਸੇਵਾ ਕਰਨਗੇ। ਜੇ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦਾ ਮਤਭੇਦ ਇੱਕ ਦੂਜੇ ਦੇ ਨਾਲ ਰੱਖਦਾ ਆ, ਤੋ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈਗੀ ਆ, ਉਸ ਵੀਰ ਦੇ ਉੱਤੇ ਕੀਤੀ ਜਾਊਗੀ। ਸੋ ਮੈਨੂੰ ਲੱਗਦਾ ਤਾਂ ਨਹੀਂ ਆ ਕੋਈ ਏਦਾਂ ਦਾ ਮਤਭੇਦ ਕਿਸੇ ਵੀ ਤਰ੍ਹਾਂ ਦਾ ਹੋਣਾ ਚਾਹੀਦਾ, ਕਿਉਂਕਿ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ, ਸਰਬ ਸਹਿਮਤੀ ਦੇ ਨਾਲ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਹੈ। ਸਾਰੇ ਹੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਗੁਰੂ ਮਹਾਰਾਜ ਜੀ ਦੇ ਦਿੱਤੇ ਹੋਏ ਬਚਨਾਂ ਤੇ ਪਹਿਰਾ ਦਈਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਭਾਈ। ਸਾਰੇ ਸਤਿਕਾਰਯੋਗ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਜੋ ਵਿਵਾਦ ਜਮਸ਼ੇਰ ਚਠਿਆਲ ਪਿੰਡ ਵਿੱਚ ਮਗਿਆ ਪਿਆ ਸੀਗਾ, ਉਸ ਦੇ ਸੰਬੰਧ ਵਿੱਚ ਅੱਜ ਸਾਰੇ ਸਾਥੀ ਇਕੱਠੇ ਹੋਏ ਔਰ ਸਾਡੇ ਵਿੱਚ ਸਾਡੇ ਸਾਰੇ ਸਤਿਕਾਰਯੋਗ ਅਹੁਦੇਦਾਰ ਵੀ ਇਕੱਠੇ ਹੋਏ ਔਰ ਅਗਲੀ ਜਿਹੜੀ ਗੱਲਬਾਤ ਆ, ਉਹ ਤੁਹਾਡੇ ਨਾਲ ਬਿੰਦਰ ਸਰੋਆ ਜੀ ਸ਼ੇਅਰ ਕਰਨਗੇ।
ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਕਾਫੀ ਸਮੇਂ ਤੋਂ ਇੱਕ ਬਹੁਤ ਹੀ ਜਮਸ਼ੇਰ ਚਠਿਆਲ ਦੇ ਵਿੱਚ ਮਸਲਾ ਭਖਿਆ ਹੋਇਆ ਸੀਗਾ ਕਿ ਜੋ ਆਪਸ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਵੰਡ ਪਾ ਰਹੇ ਸੀਗੇ ਕੁਝ ਲੋਕ, ਜਿਨ੍ਹਾਂ ਨੂੰ ਪਤਾ ਨਹੀਂ ਕਿ ਆਪਣੇ ਦਿਮਾਗ ਦੇ ਵਿੱਚ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਫਤੂਰ ਭਰ ਲੈਂਦੇ ਕਿ ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ। ਕਿਤੇ ਨਾ ਕਿਤੇ ਲੱਗਦਾ ਮੈਨੂੰ ਕਿ ਅਸੀਂ ਕੁਛ ਨਾ ਕੁਛ ਗੁਰੂ ਮਹਾਰਾਜ ਤੋਂ ਵਾਂਝੇ ਹੋ ਰਹੇ ਹਾਂ। ਪਰ ਮੈਂ ਪਰਮਪਿਤਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਉਹਨਾਂ ਨੂੰ ਅਰਦਾਸ ਕਰਦਾ ਕਿ ਇਦਾਂ ਦੇ ਲੋਕਾਂ ਨੂੰ, ਜਿਹੜੇ ਇਸ ਤਰ੍ਹਾਂ ਦੇ ਹਰਕਤਾਂ ਕਰਦੇ, ਉਹਨਾਂ ਨੂੰ ਸਤ ਬੁੱਧੀ ਬਖਸ਼ ਔਰ ਉਹਨਾਂ ਨੂੰ ਅਕਲ ਬਖਸ਼ ਕਿ ਉਹ ਜਿਹੜੇ ਇਸ ਤਰ੍ਹਾਂ ਦੇ ਕੰਮ ਨਾ ਕਰਨ। ਆਪਾਂ ਸਮਾਜ ਨੂੰ ਪਾੜਨਾ ਨਹੀਂ, ਜੋੜਨਾ ਆ। ਸਾਡੇ ਤਾਂ ਪਹਿਲਾਂ ਹੀ ਬਹੁਤ ਪਾੜੇ ਪੈ ਚੁੱਕੇ ਆ।
ਸੋ ਅੱਜ ਜੋ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਔਰ ਆਵਾਜ਼ੇ ਕੌਮ ਦੇ ਸਾਡੇ ਸ਼ੇਰ ਨਵਲਜੀਤ ਸਿੰਘ ਵੱਡੇ ਭਾਜੀ, ਉਹਨਾਂ ਦੇ ਔਰ ਆਪਣੇ ਰਣਵੀਰ ਭਾਜੀ ਉਹਨਾਂ ਔਰ ਸਮੂਹ ਮਹੱਲਾ ਵਾਸੀ, ਪਿੰਡ ਵਾਸੀਆਂ ਦੇ ਵਿੱਚ ਬਹਿ ਕੇ ਔਰ ਸਾਡੇ ਡੀਐਸਪੀ ਸਾਹਿਬ ਔਰ ਜੋ ਥਾਣਾ ਇੱਥੇ ਗੜ੍ਹਦੀਵਾਲਾ ਸਾਹਿਬ, ਉਹਨਾਂ ਦੇ ਵਿੱਚ ਬਹਿ ਕੇ ਜੋ ਰਾਜੀਨਾਮਾ ਹੋਇਆ, ਉਹ ਸਾਰੀ ਪਿੰਡ ਦੀ ਪੰਚਾਇਤ ਨੂੰ ਔਰ ਦੋਨਾਂ ਧਿਰਾਂ ਨੂੰ ਮਨਜ਼ੂਰ ਹੋਇਆ। ਇਸ ਕਰਕੇ ਅੱਜ ਜਿਹੜਾ ਉਹ ਰਾਜੀਨਾਮਾ ਕੀਤਾ ਗਿਆ ਕਿ ਜਿਹੜੀ ਸਭਾ ਆਪਾਂ ਨਵੀਂ ਕਮੇਟੀ ਚੁਣੀ ਆ, ਉਹਦੇ ਵਿੱਚ ਕੁਝ ਉਹਨਾਂ ਦੇ ਵੀ ਮੈਂਬਰ ਪਾਏ ਆ ਔਰ ਜਿਹੜੀ ਦੂਸਰੀ ਧਿਰ ਸੀ ਉਹਨਾਂ ਦੇ ਵੀ ਮੈਂਬਰ ਪਾ ਕੇ ਆਪਾਂ ਸਾਂਝੀ ਕਮੇਟੀ ਦਾ ਗਠਨ ਕੀਤਾ ਔਰ ਆਸ ਕਰਦੇ ਕਿ ਇਹ ਸਾਰੇ ਇਕੱਠੇ ਹੋ ਕੇ ਵੀਰ ਜਿਹੜੇ ਆ ਉਹ ਅੱਗੇ ਚੱਲਣਗੇ ਔਰ ਗੁਰਦੁਆਰਾ ਸਾਹਿਬ ਨੂੰ ਜੋ ਅੱਗੇ ਵੱਡੇ ਪੱਧਰ ਤੇ ਲੈ ਕੇ ਜਾ ਕੇ ਔਰ ਸਮਾਜ ਦੇ ਵਿੱਚ ਇੱਕ ਮਿਸਾਲ ਪੇਸ਼ ਕਰਨਗੇ ਕਿ ਅਸੀਂ ਜਿਹੜੇ ਲੋਕ ਆ ਉਹ ਗੁਰੂ ਤੋਂ ਵਾਂਝੇ ਨਹੀਂ ਹੋ, ਅਸੀਂ ਗੁਰੂ ਦੀ ਹਜ਼ੂਰੀ ਵਿੱਚ ਰਹਿ ਕੇ ਗੁਰੂ ਦੀ ਕਿਰਪਾ ਦੇ ਨਾਲ ਅੱਗੇ ਜਿਹੜੇ ਆ ਸਾਰੇ ਕੰਮ ਕਰਾਂਗੇ। ਔਰ ਮੈਂ ਸਾਰੇ ਭਰਾਵਾਂ ਨੂੰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਜੋ ਮੈਂਬਰ ਆਏ ਸੀ ਔਰ ਜੋ ਆਵਾਜ਼ੇ ਕੌਮ ਦੇ ਮੈਂਬਰ ਆਏ ਸੀ, ਉਹਨਾਂ ਦੀ ਸਾਂਝੀ ਵਾਰਤਾਲਾਪ ਨੂੰ ਮੰਨ ਕੇ ਇਹ ਫੈਸਲਾ ਲਿਆ ਗਿਆ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਕਹੂੰਗਾ ਕਿ ਨਵਲਜੀਤ ਭਾਜੀ ਉਹਨਾਂ ਨੂੰ ਕਿ ਉਹ ਕੁਛ ਆਪਣੇ ਜਿਹੜੇ ਆ ਉਹ ਸਮਾਜ ਨੂੰ ਇੱਕ ਮੈਸੇਜ ਦੇਣ ਸਾਂਝੇ ਤੌਰ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਮੇਰੇ ਵੀਰ ਬਿੰਦਰ ਭਾਜੀ ਨੇ ਸਾਰੀ ਗੱਲ ਦੱਸੀ ਆ ਵੀ ਪਿੰਡ ਦੇ ਵਿੱਚ ਗੁਰੂ ਘਰ ਨੂੰ ਲੈ ਕੇ ਜਿਹੜਾ ਆਪਸੀ ਥੋੜਾ ਜਿਹਾ ਟਕਰਾਅ ਦੀ ਭਾਵਨਾ ਬਣ ਗਈ ਸੀਗੀ, ਅੱਜ ਦੋਨੇ ਧਿਰਾਂ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਚੰਗੀ ਤਰ੍ਹਾਂ ਸਮੱਸਿਆਵਾਂ ਸੁਣੀਆਂ ਗਈਆਂ ਸਾਂਝੇ ਤੌਰ ਤੇ, ਤੇ ਥਾਣੇ ਦੇ ਵਿੱਚ ਬੈਠ ਕੇ ਤਹਿਸੀਲਦਾਰ ਸਾਹਿਬ ਸੀਗੇ ਇੱਥੇ, ਡੀਐਸਪੀ ਸਾਹਿਬ, ਐਸਐਚਓ ਸਾਹਿਬ, ਉਹਨਾਂ ਦੀ ਹਾਜ਼ਰੀ ਦੇ ਵਿੱਚ ਸਾਰੀ ਗੱਲਬਾਤ ਹੋਈ ਆ। ਪਰ ਚੰਗਾ ਹੁੰਦਾ ਜੇ ਸਾਰੇ ਪਿੰਡ ਦੇ ਸਾਰੇ ਸੂਝਵਾਨ ਵੀਰ, ਭਾਈ, ਮਾਈ ਸਾਰੇ ਇਕੱਠੇ ਹੋ ਕੇ ਉਹ ਪਿੰਡ 'ਚ ਫੈਸਲਾ ਕਰਦੇ ਤੇ ਅਸੀਂ ਇੱਥੇ ਨਾ ਆਉਂਦੇ, ਪਰ ਜੇ ਇਹ ਇਦਾਂ ਨਹੀਂ ਵੀ ਹੋਇਆ ਤਾਂ ਅੱਜ ਇੱਥੇ ਅਸੀਂ ਸਾਰੇ ਇਕੱਤਰ ਹੋਏ ਆ। ਇਕੱਤਰ ਹੋ ਕੇ ਅਸੀਂ ਦੋਨਾਂ ਦੇ ਨਾਲ ਉਹਨਾਂ ਦੇ ਜਿਹੜੇ ਗਿਲੇ ਸ਼ਿਕਵੇ ਸੀ ਉਹ ਸੁਣੇ ਆ ਤੇ ਅਸੀਂ ਇੱਕ ਸਾਂਝੀ ਕਮੇਟੀ ਜਿਹੜੀ ਆ ਉਹ ਗਠਿਤ ਕੀਤੀ ਆ। ਦੋਨਾਂ ਧਿਰਾਂ ਚੋਂ ਅਸੀਂ ਮੈਂਬਰ ਲਏ ਆ। ਸਾਨੂੰ ਇਹ ਆਸ ਆ ਵੀ ਇਹ ਦੋਨੇ ਧਿਰਾਂ ਦੇ ਮੈਂਬਰ ਜਿਹੜੇ ਆ ਇਹ ਇੱਕ ਧਿਰ ਬਣ ਕੇ ਕੰਮ ਕਰਨਗੇ। ਗੁਰੂ ਸਾਹਿਬ ਦੀ ਜਿਹੜੀ ਸੇਵਾ, ਇਹ ਸਭ ਤੋਂ ਦੁਨੀਆ ਤੋਂ ਵੱਡੀ ਸੇਵਾ ਆ, ਉਹ ਗੁਰੂ ਸਾਹਿਬ ਨੂੰ ਗੁਰੂ ਕਰਕੇ ਜਾਣਨਗੇ ਤੇ ਸਾਰਿਆਂ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਭਿੰਨ ਭਾਵ, ਊਚ ਨੀਚ ਜਾਂ ਐਦਾਂ ਦੀ ਕੋਈ ਵੀ ਭਾਵਨਾ ਉਹ ਆਪਣੇ ਮਨ 'ਚ ਨਹੀਂ ਰੱਖਣਗੇ। ਤੇ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਨੂੰ ਬਲ, ਬੁੱਧ, ਅਕਲ ਬਖਸ਼ਣ ਤੇ ਅਸੀਂ ਇਹ ਜਿਹੜੇ ਆਪਣੇ ਗੁਰੂ ਘਰ ਆ ਉਹਨਾਂ ਨੂੰ ਸਾਂਝੇ ਤੌਰ ਦੇ ਉੱਤੇ ਵਧੀਆ ਪ੍ਰਬੰਧ ਜਿਹੜਾ ਉਹ ਚਲਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।